ਪੰਜਾਬ ਦੇ ਵਿੱਚ ਬਿਰਧ ਆਸ਼ਰਮ ਖੁੱਲ੍ਹਣ ਦੇ ਕੀ ਨੁਕਸਾਨ ਤੇ ਕੀ ਫਾਇਦੇ ਨੇ? ਤੁਸੀਂ ਵੇਖਿਆ ਹੋਣਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਵਿੱਚ ਵੱਖ-ਵੱਖ ਜਗ੍ਹਾ ਤੇ ਬਹੁਤ ਸਾਰੇ ਬਿਰਧ ਆਸ਼ਰਮ ਖੁੱਲ੍ਹ ਰਹੇ ਨੇ ਜਾਂ ਪਿੰਗਲਵਾੜਿਆਂ ਦੇ ਰੂਪ ਵਿੱਚ ਖੋਲ੍ਹੇ ਜਾ ਰਹੇ ਨੇ ਬਹੁਤ ਸਾਰੇ ਪਿੰਡਾਂ, ਕਸਬਿਆਂ, ਸ਼ਹਿਰਾਂ ਵਿੱਚ। ਇਹਨਾਂ ਦੇ ਕੀ ਫਾਇਦੇ ਤੇ ਕੀ ਨੁਕਸਾਨ ਨੇ? ਕੀ ਇਹ ਚੰਗੀ ਗੱਲ ਹੈ ਕਿ ਜਾਂ ਇੱਕ ਬਹੁਤ ਵੱਡਾ ਆਉਣ ਵਾਲੇ ਸਮੇਂ ਲਈ ਸਾਡੇ ਲਈ ਖਤਰਾ ਮਹਿਸੂਸ ਹੋਵੇਗਾ? ਮੈਂ ਸਾਰਿਆਂ ਦਾ ਨਹੀਂ ਕਹਿੰਦਾ, ਕਈ ਲੋਕ ਤਾਂ ਬਹੁਤ ਚੰਗੇ ਨੇ, ਚੰਗੇ ਕਰਮ ਕਰਦੇ ਨੇ, ਲੇਕਿਨ ਮੈਂ ਕੁਝ ਲੋਕਾਂ ਦੀ ਗੱਲ ਕਰਨੀ ਚਾਹੁੰਦਾ, ਜਿਹੜੇ ਐਵੇਂ ਦੇ ਆਸ਼ਰਮ ਖੋਲ੍ਹ ਰਹੇ ਨੇ, ਉਹਨਾਂ ਦਾ ਸਾਡੇ ਸਮਾਜ ਤੇ ਆਉਣ ਵਾਲੇ ਸਮਿਆਂ 'ਚ ਕੀ ਨੁਕਸਾਨ ਹੋਵੇਗਾ। ਸਭ ਤੋਂ ਪਹਿਲਾਂ ਆਸ਼ਰਮ ਖੋਲ੍ਹਣ ਦੀ ਲੋੜ ਕਿਉਂ ਪੈ ਰਹੀ ਹੈ? ਕੀ ਅਸੀਂ ਮਨੁੱਖੀ ਰਿਸ਼ਤਿਆਂ ਦੇ ਵਿੱਚ ਇੰਨੇ ਕਮਜ਼ੋਰ ਹੋ ਗਏ ਹਾਂ ਕਿ ਅਸੀਂ ਆਪਣੇ ਵੱਡਿਆਂ ਦਾ ਸਤਿਕਾਰ ਨਹੀਂ ਕਰ ਸਕਦੇ? ਕੀ ਅਸੀਂ ਆਪਣੇ ਘਰ ਵਿੱਚ ਕੋਈ ਬੱਚਾ ਜੇ ਕਿਤੇ ਕੁਦਰਤੀ ਰੂਪ ਵਿੱਚ ਉਹਨੂੰ ਕੋਈ ਪ੍ਰੋਬਲਮ ਆ ਗਈ, ਕੀ ਅਸੀਂ ਉਹਨੂੰ ਸਾਂਭ ਨਹੀਂ ਸਕਦੇ? ਕੀ ਅਸੀਂ ਉਹਦੀ ਸਾਫ਼ ਸਫਾਈ ਨਹੀਂ ਕਰ ਸਕਦੇ? ਜੇ ਅਸੀਂ ਇੱਕ ਘਰ ਵਿੱਚ ਬੱਚੇ ਦੀ ਜਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਦੀ ਸਫਾਈ ਜਾਂ ਉਹਨੂੰ ਪਾਲਣ ਪੋਸ਼ਣ ਨਹੀਂ ਕਰ ਸਕਦੇ, ਤਾਂ ਫਿਰ ਇਹ ਤੋਂ ਨਿਕੰਮੇ ਮਨੁੱਖ ਕੌਣ ਹੋ ਸਕਦਾ? ਫਿਰ ਅਸੀਂ ਤੇ ਇੱਕ ਨਿਕੰਮੇ ਲੋਕਾਂ 'ਚ ਹੀ ਆ ਗਏ ਨਾ। ਫਿਰ ਜੇ ਅਸੀਂ ਘਰ ਵਿੱਚ ਸਫਾਈ ਨਹੀਂ ਕਰ ਸਕਦੇ, ਸਾਂਭ ਸੰਭਾਲ ਨਹੀਂ ਕਰ ਸਕਦੇ, ਫਿਰ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਕਿਹੜੇ ਮੂੰਹ ਦੇ ਨਾਲ, ਕਿਹੜੇ ਹੱਥਾਂ ਦੇ ਨਾਲ ਸਫਾਈਆਂ ਕਰਦੇ ਹਾਂ? ਫਿਰ ਸਾਨੂੰ ਤਾਂ ਉਹ ਵੀ ਹੱਕ ਨਹੀਂ ਹੋਣਾ ਚਾਹੀਦਾ। ਜੇ ਇਹ ਪ੍ਰਥਾ ਅਸੀਂ ਨਾ ਰੋਕੀ, ਮੰਨ ਲਓ ਮੇਰੀ ਉਮਰ ਦੇ ਲੋਕ ਨੇ ਜਾਂ ਮੇਰੇ ਤੋਂ ਛੋਟੇ ਨੇ, ਜੇ ਅਸੀਂ ਇਹ ਪ੍ਰਥਾ ਨੂੰ ਰੋਕਣ ਵੱਲ ਨਾ ਵਧੇ ਤਾਂ ਫਿਰ ਕੀ ਹੋਏਗਾ? ਵੇਖੋ ਵੇਖੀ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਸਾਡੇ ਤੋਂ ਬਾਗੀ ਹੋਣਗੇ। ਉਹ ਕਹਿਣਗੇ ਕਿ ਨਹੀਂ, ਇਹ ਆਸ਼ਰਮ ਬਣੇ ਹੀ ਵੱਡਿਆਂ ਲਈ ਹੁੰਦੇ, ਮਾਂ ਪਿਓ ਦੇ ਲਈ ਹੈ। ਫਿਰ ਮਾਂ ਪਿਓਆਂ ਨੂੰ ਉਧਰ ਨੂੰ ਜਾਣਾ ਪਵੇਗਾ। ਆਪਾਂ ਸਾਰੀ ਜ਼ਿੰਦਗੀ 'ਚ ਮਿਹਨਤਾਂ ਕੀਤੀਆਂ, ਉਹ ਸਾਡੀਆਂ ਖੂਹ 'ਚ ਪੈ ਜਾਣਗੀਆਂ। ਨੰਬਰ 2, ਇਹ ਜਿਹੜੇ ਲੋਕ ਆਸ਼ਰਮ ਬਣਾ ਰਹੇ ਨੇ, ਇਹਨਾਂ ਕੋਲ ਪੈਸਾ ਕਿੱਥੋਂ ਆਵੇਗਾ? ਇਹ ਕਿੰਜ ਆਪਣੇ ਖਰਚੇ ਪੂਰੇ ਕਰਨਗੇ? ਇਹ ਵੀ ਤਾਂ ਸਵਾਲ ਬਣਦਾ ਹੀ ਹੈ ਨਾ। ਫਿਰ ਕਹਿਣਗੇ ਜੀ ਲੋਕ ਫੰਡ ਦੇ ਦਿੰਦੇ ਨੇ, ਲੋਕੀ ਪੈਸਾ ਦੇ ਦਿੰਦੇ ਨੇ। ਹੁਣ ਤੁਸੀਂ ਦੱਸੋ ਕਿ ਹਰੇਕ ਮਨੁੱਖ ਦੀ ਮਨ ਦੀ ਇੱਛਾ ਹੁੰਦੀ ਆ ਕਿ ਮੈਂ ਵਧੀਆ ਜ਼ਿੰਦਗੀ ਗੁਜ਼ਾਰਾਂ। ਹਾਂ, ਥੋੜ੍ਹੇ ਜਿਹੇ ਲੋਕ ਹੋਣਗੇ ਜਿਹੜੇ ਕਹਿੰਦੇ ਹੋਣ ਵੀ ਨਹੀਂ, ਚਲੋ ਕੋਈ ਗੱਲ ਨਹੀਂ, ਜਿੱਦਾਂ ਦੀ ਲਾਈਫ ਹੈਗੀ ਆ ਜੀ ਲਓ। ਲੇਕਿਨ ਬਹੁਤ ਗਿਣਤੀ ਲੋਕਾਂ ਦੀ ਜਿਹੜੇ ਇਹਨਾਂ ਦੇ ਆਸ਼ਰਮਾਂ ਤੇ ਕਾਬਜ਼ ਹੋ ਰਹੇ ਨੇ, ਉਹਨਾਂ ਦੀ ਪਹਿਲੀ ਰਹਿਣ ਸਹਿਣ ਵੇਖੋ, ਉਹਨਾਂ ਦੇ ਪਰਿਵਾਰ ਦਾ ਰਹਿਣ ਸਹਿਣ ਵੇਖੋ, ਉਹਨਾਂ ਦੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਤੁਸੀਂ ਨੋਟਿਸ ਕਰੋ, ਇਹ ਤੁਹਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਕੁਝ ਲੋਕਾਂ ਦਾ ਵਿਚਾਰ ਹੋਊਗਾ ਕਿ ਸ਼ਾਇਦ ਥੋੜ੍ਹੇ ਥੋੜ੍ਹੇ ਲੋਕ ਫੰਡ ਪਾ ਦਿੰਦੇ ਨੇ, ਫੰਡ ਦੇ ਦਿੰਦੇ ਨੇ, ਜਿਹਦੇ ਕਰਕੇ ਇਹ ਆਸ਼ਰਮ ਚੱਲਦੇ ਰਹਿਣਗੇ। ਇਹ ਵੀ ਹੋ ਸਕਦਾ ਕਿ ਕੁਝ ਸਮੇਂ ਬਾਅਦ ਜਿਹੜੇ ਲੋਕ ਆਸ਼ਰਮ 'ਚ ਰਹਿਣਗੇ ਜਾਂ ਜਿਨ੍ਹਾਂ ਦਾ ਮਗਰ ਕੋਈ ਆਵਾਜਾਈ ਵਾਲਾ ਨਹੀਂ ਹੋਵੇਗਾ, ਹੋ ਸਕਦਾ ਕਿ ਉਹਨਾਂ ਦੇ ਮੁੜ ਕੇ ਕੱਲ੍ਹ ਨੂੰ ਅੰਗ ਵੇਚੇ ਜਾਣ, ਕਿਸੇ ਦੀਆਂ ਕਿਡਨੀਆਂ ਵੇਚ ਦਿੱਤੀਆਂ ਜਾਣ, ਕਿਸੇ ਦਾ ਕੋਈ ਸਰੀਰ ਦਾ ਅੰਗ ਵੇਚ ਦਿੱਤਾ ਜਾਵੇ। ਲੱਖਾਂ ਕਰੋੜਾਂ ਰੁਪਈਆਂ ਦਾ ਇੱਕ ਬਿਜ਼ਨਸ ਜਿਹੜਾ ਬੈਠਿਆਂ ਬਿਠਾਇਆਂ ਅੰਦਰ ਖਾਤੇ ਚੱਲ ਪਵੇਗਾ। ਤੁਸੀਂ ਸਭ ਜਾਣਦੇ ਹੋ ਕਿ ਅੰਮ੍ਰਿਤਸਰ ਵਿੱਚ ਵੀ ਪਹਿਲਾਂ ਵੀ ਇੱਕ ਕਿਡਨੀ ਸਕੈਂਡਲ ਹੋਇਆ ਸੀ। ਕਿਡਨੀ ਤੇ ਕਿਡਨੀ ਆ ਨਾ, ਭਾਵੇਂ ਉਹ ਕਿਸੇ ਮਾਨਸਿਕ ਰੋਗੀ ਦੀ ਹੋਵੇ, ਚਾਹੇ ਉਹ ਕਿਸੇ ਮੰਦਬੁੱਧੀ ਦੀ ਹੋਵੇ, ਚਾਹੇ ਕਿਸੇ ਬਜ਼ੁਰਗ ਦੀ ਹੋਵੇ, ਚਾਹੇ ਕੋਈ ਵੀ ਹੋਵੇ, ਹੋ ਸਕਦਾ ਕਿ ਕੁਝ ਸਮੇਂ ਬਾਅਦ ਕੁਝ ਕੁ ਲੋਕ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਕੁਝ ਕੁ ਲੋਕ ਇੱਕ ਵੱਡਾ ਸਕੈਂਡਲ ਸ਼ੁਰੂ ਕਰ ਦੇਣ, ਮਨੁੱਖੀ ਅੰਗ ਵੇਚਣੇ ਸ਼ੁਰੂ ਕਰ ਦੇਣ, ਕਿਉਂਕਿ ਫਿਰ ਆਸ਼ਰਮ 'ਚ ਤੇ ਕਾਫੀ ਲੋਕ ਹੋਇਆ ਕਰਨੇ ਨੇ। ਕਿਸੇ ਨੇ ਕਿਸੇ ਨੂੰ ਪੁੱਛਣਾ ਨਹੀਂ ਕੌਣ ਆਇਆ, ਕਿੱਥੇ ਗਿਆ, ਕਿੰਜ ਹੋਇਆ, ਕਿੱਥੇ ਚਲ ਗਿਆ। ਹਰ ਇੱਕ ਨੇ ਆਪ ਇਹੋ ਸੋਚਣਾ ਉੱਥੇ ਆਸ਼ਰਮ 'ਚ ਆ, ਉੱਥੇ ਉਹ ਮਰ ਗਿਆ, ਉਹਦੀ ਸੰਸਕਾਰ ਕਰ ਦਿੱਤਾ। ਤੇ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਵੱਡੇ ਸਕੈਂਡਲ ਨੂੰ ਜਨਮ ਦੇ ਸਕਦੀਆਂ ਨੇ। ਦੂਸਰਾ, ਇਹ ਸਾਡੇ ਪੰਜਾਬ ਲਈ ਤੇ ਸਾਡੇ ਸਿੱਖ ਸਮਾਜ ਲਈ ਜਾਂ ਪੰਜਾਬ ਦੀ ਮਿੱਟੀ ਲਈ ਇੱਕ ਬੜਾ ਧੱਬਾ ਹੋਵੇਗਾ ਕਿ ਜੇ ਅਸੀਂ ਆਪਣੇ ਵੱਡਿਆਂ ਦਾ ਜਾਂ ਆਪਣੇ ਪਰਿਵਾਰ ਦੇ ਉਹਨਾਂ ਮੈਂਬਰਾਂ ਨੂੰ ਪਾਲਣ ਪੋਸ਼ਣ ਨਹੀਂ ਕਰ ਸਕਦੇ, ਤਾਂ ਸਾਡੇ ਨਾਲੋਂ ਹੋਰ ਘਟੀਆ ਗੱਲ ਕੋਈ ਵੀ ਨਹੀਂ ਹੋ ਸਕਦੀ। ਇਹਨਾਂ ਲੋਕਾਂ ਨੇ ਪਹਿਲਾਂ ਤਾਂ ਇੱਕ ਡੇਰਾਵਾਦ ਵਧਿਆ, ਮੈਂ ਸਾਰੇ ਡੇਰਿਆਂ ਦੀ ਨਹੀਂ ਗੱਲ ਕਰਦਾ, ਬਹੁਤ ਸਾਰੇ ਡੇਰੇ ਚੰਗੇ ਵੀ ਹੋਣਗੇ, ਲੇਕਿਨ ਡੇਰਾਵਾਦ ਵਿੱਚ ਕੀ ਵਾਪਰਿਆ, ਕਿੰਨੀਆਂ ਘਟਨਾਵਾਂ ਵਾਪਰੀਆਂ ਸ਼ਰਮਨਾਕ, ਅੱਜ ਵੀ ਵਾਪਰ ਰਹੀਆਂ ਨੇ, ਕਿੰਨੇ ਲੋਕਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹ ਲੋਕ ਕਰੋੜਾਂ ਰੁਪਈਆਂ ਦੀ, ਅਰਬਾਂ ਰੁਪਈਆਂ ਦੀ ਪ੍ਰਾਪਰਟੀ ਦੇ ਮਾਲਕ ਬਣ ਗਏ। ਉਹਨਾਂ ਨੇ ਮਹੱਲ ਰੂਪੀ ਘਰ ਬਣਾਏ ਹੋਏ ਨੇ ਸਾਈਡਾਂ ਤੇ, ਤੇ ਪਤਾ ਨਹੀਂ ਕੀ ਕੀ ਕੁਝ ਕੀਤਾ। ਫਿਰ ਇਸੇ ਤਰ੍ਹਾਂ ਹੀ ਇਹ ਜਿਹੜੇ ਬਿਰਧ ਆਸ਼ਰਮ ਦੇ ਨਾਂ ਤੇ ਪੈਸਾ ਇਕੱਠਾ ਹੋ ਰਿਹਾ ਆ, ਬਿਲਡਿੰਗਾਂ ਬਣਨਗੀਆਂ, ਵੱਡੇ ਵੱਡਾ ਫੰਡ ਹੋਣਗੇ, ਜੋ ਵੀ ਕੁਝ ਹੋਵੇਗਾ, ਇੱਥੋਂ ਇੱਕ ਵੱਡੀ ਪੋਲਿਟਿਕਸ ਵੀ ਚੱਲੇਗੀ, ਜਿੱਥੋਂ ਬੈਠਿਆਂ ਬਿਠਾਇਆਂ ਹਜ਼ਾਰਾਂ ਵੋਟਾਂ ਇੱਕ ਆਸ਼ਰਮ ਚੋਂ ਵੇਚੀਆਂ ਤੇ ਖਰੀਦੀਆਂ ਜਾ ਸਕਿਆ ਕਰਨਗੀਆਂ। ਫਿਰ ਲੋਕਾਂ ਦਾ ਜਿਹੜੇ ਚੰਗੇ ਲੋਕ ਨੇ, ਪੜ੍ਹੇ ਲਿਖੇ ਸੂਝਵਾਨ ਲੋਕ ਨੇ, ਜਿਨ੍ਹਾਂ ਨੂੰ ਦਰਦ ਆ ਪੰਜਾਬ ਦੇ ਨਾਲ, ਲੋਕਾਂ ਦੇ ਨਾਲ ਦਰਦ ਆ, ਉਹਨਾਂ ਦੀ ਸੁਣਵਾਈ ਕਿਤੇ ਨਹੀਂ ਹੋਣੀ, ਕਿਉਂਕਿ ਉਹਨਾਂ ਦੀਆਂ ਵੋਟਾਂ ਹੀ ਓਨੀਆਂ ਨਹੀਂ ਹੋਣੀਆਂ ਜਿੰਨੀਆਂ ਉਹਨਾਂ ਨੂੰ ਇਧਰੋਂ ਉਧਰੋਂ ਮਿਲ ਜਿਆ ਕਰਨੀਆਂ। ਇਹ ਇੱਕ ਕਿਸਮ ਦੀ ਬਹੁਤ ਵੱਡੀ ਪੋਲਿਟਿਕਸ ਜਿਹੜੀ ਆ ਖੇਡੀ ਜਾ ਰਹੀ ਆ। ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਨੂੰ ਆਸ਼ਰਮ ਵਾਲੀਆਂ ਸੋਚਾਂ ਨੂੰ ਛੱਡ ਕੇ ਆਪਣੇ ਪਰਿਵਾਰਕ ਜੀਆਂ ਦੇ ਪ੍ਰਤੀ ਵਫਾਦਾਰੀ ਦੇ ਨਾਲ ਜੇ ਕਿਸੇ ਦੀ ਕੋਈ ਪ੍ਰੋਬਲਮ, ਉਹਦਾ ਪਾਲਣ ਪੋਸ਼ਣ, ਉਹਦਾ ਪ੍ਰਬੰਧ ਕਰਨ ਦੀ ਆਦਤ ਪਾਈਏ, ਇਹੋ ਹੀ ਵੱਡੀ ਸੇਵਾ ਆ। ਇੱਕ ਦਿਨ ਆਪਾਂ ਸਾਰਿਆਂ ਨੇ ਬਜ਼ੁਰਗ ਵੀ ਹੋਣਾ, ਸਾਡੇ ਸਰੀਰਾਂ ਨੇ ਸਾਡਾ ਸਾਥ ਵੀ ਨਹੀਂ ਦੇਣਾ। ਇਹ ਚੀਜ਼ਾਂ ਸਾਰਿਆਂ ਨੂੰ ਆਉਣੀਆਂ ਨੇ, ਮੈਨੂੰ ਵੀ ਆਉਣੀਆਂ ਨੇ, ਜਿਹੜੇ ਮੇਰੇ ਤੋਂ ਛੋਟੇ ਉਹਨਾਂ ਨੂੰ ਵੀ ਆਉਣੀਆਂ ਨੇ ਤੇ ਮੇਰੇ ਤੋਂ ਵੱਡਿਆਂ ਨੂੰ ਵੀ ਆਉਣੀਆਂ ਨੇ, ਹੋ ਸਕਦਾ ਕਈਆਂ ਨੂੰ ਆ ਰਹੀਆਂ ਹੋਣ। ਇਸ ਕਰਕੇ ਜ਼ਿੰਦਗੀ ਦੇ ਵਿੱਚ ਇਸ ਪੱਖ ਤੇ ਜ਼ਰੂਰ ਸੋਚੋ ਕਿ ਜਿਹੜੇ ਆਸ਼ਰਮ ਨੇ, ਇਹ ਕੋਈ ਆਪਣੀ ਜੇਬ ਚੋਂ ਪੈਸਾ ਖਰਚ ਕੇ ਤੇ ਇੱਕ ਦੁੱਕੀ ਨਹੀਂ ਖੁਸ਼ ਹੁੰਦਾ। ਇਹ ਪੈਸਾ ਆਵੇਗਾ ਕਿੱਥੋਂ ਤੇ ਆ ਕਿੱਥੋਂ ਰਿਹਾ ਤੇ ਇਹਦੇ ਨਤੀਜੇ ਕੀ ਘਾਤਕ ਹੋਣਗੇ, ਇਹ ਸਾਡੇ ਸਮਾਜ ਲਈ ਇੱਕ ਸੋਚਣ ਦਾ ਵਿਸ਼ਾ ਆ। ਐਵੇਂ ਧੜਾ ਧੜੀ ਵੇਖੋ ਵੇਖੀ ਨਾ ਇੰਜ ਕਰੋ। ਹਾਂ, ਕਿਸੇ ਦੀ ਮਦਦ ਕਰਨੀ ਚਾਹੁੰਦੇ ਹੋ, ਕਿਸੇ ਦੀ ਆਰਥਿਕ ਤੌਰ ਤੇ ਸਪੋਰਟ ਕਰਨੀ ਚਾਹੁੰਦੇ ਹੋ, ਡਾਇਰੈਕਟਲੀ ਕਰੋ। ਉਹਦਾ ਅਕਾਊਂਟ ਨੰਬਰ ਲਵੋ, ਉਹਦਾ ਜੋ ਵੀ ਤੁਸੀਂ ਕਰ ਸਕਦੇ ਡਾਇਰੈਕਟ ਕਰੋ। ਭੈਣ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਨੇ, ਕਿਉਂਕਿ ਆਪਾਂ ਸਾਰੇ ਭੈਣ ਭਰਾ ਆ, ਚਾਹੇ ਉਹ ਕੋਈ ਵੀ ਹੋਣ, ਕਿਸੇ ਵੀ ਧਰਮ ਨਾਲ ਜੁੜੇ ਹੋਣ। ਸਾਨੂੰ ਇਹ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਵਾਲੀ ਸੋਚ ਨੂੰ ਵੀ ਅਪਣਾਉਣਾ ਚਾਹੀਦਾ। ਲੇਕਿਨ ਬੈਠੇ ਬਿਠਾਇਆਂ ਉਹਨਾਂ ਕੁਝ ਕੁ ਲੋਕਾਂ ਨੂੰ ਸਰਮਾਏਦਾਰ ਨਾ ਬਣਾਓ, ਜਗੀਰਦਾਰ ਨਾ ਬਣਾਓ, ਅਯਾਸ਼ੀ ਨਾ ਬਣਾਓ, ਜਿਹੜੇ ਲੋਕ ਤੁਹਾਡੇ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਨਾਲ ਇੱਕ ਵੱਡਾ ਆਉਣ ਵਾਲੇ ਸਮੇਂ 'ਚ ਹੋ ਸਕਦਾ ਕੋਈ ਸਕੈਂਡਲ ਰੂਪੀ ਕਾਰੋਬਾਰ ਕਰ ਜਾਣ।
ਮੈਂ ਤੁਹਾਡਾ ਆਪਣਾ principal Bachittar Singh tarsikka। ਬਾਕੀ ਤੁਸੀਂ ਸਾਰੇ ਸੂਝਵਾਨ ਹੋ ਤੇ ਆਪਣੇ ਵਿਚਾਰ ਤੁਸੀਂ ਜ਼ਰੂਰ ਦੇਣੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।